ਹਿੱਸੇ ਮੰਗਣ ਡੈ ਪਿਆ ਵਾਂ, ਸ਼ਰਮ ਕਰ ਤੇ ਇਹ ਗੱਲ ਕਹਿ ਵੀ ਮੰਮੀ ਕੋਈ ਗੱਲ ਨਹੀਂ, ਵਿਆਹ ਹੋ ਜੂ ਨਾ ਤੇ ਮੈਂ ਡੈਡੀ ਨਾਲ ਤੇ ਜੋਬਨ ਨਾਲ ਕੰਮ ਕਰਵਾਇਆ ਕਰੂੰਗਾ।
ਨਹੀਂ ਮੰਮੀ ਜੀ, ਘਰ ਤੇ ਬੜਾ ਸੋਹਣਾ ਆ, ਪਰ ਇਹ ਕੀ ਹੈਗਾ ਹਾਲੇ ਫਰਸ਼ ਹੀ ਆ ਨਾ।
ਕੋਈ ਨਹੀਂ ਪੁੱਤ, ਅਸੀਂ ਕਿਹਾ ਵੀ ਲਵਲੀ ਦਾ ਵੀ ਵਿਆਹ ਕਰਕੇ ਬਾਅਦ ਚੋਂ ਟਾਈਲਾਂ ਟੂਲਾਂ ਲਾਵਾਂਗੇ। ਚੱਲ ਕੋਈ ਗੱਲ ਨਹੀਂ, ਜੇ ਇਹ ਤੇਜ਼ ਵਾ ਨਾ ਤੇ ਰਮਨ ਤੂੰ ਵੀ ਕਿਹੜੀ ਘੱਟ ਵਾ। ਮੈਂ ਪਰਿਵਾਰ ਆਪਣਾ ਅੱਗੇ ਵੀ ਨਹੀਂ ਟੁੱਟਣ ਦਿੱਤਾ ਤੇ ਹੁਣ ਵੀ ਨਹੀਂ ਟੁੱਟਣ ਦੇਣਾ। ਵੇ ਹੁਣ ਆਣ ਕੇ ਇੱਥੇ ਬਹਿ ਗਿਆ ਵਾਂ।
ਮੰਮੀ ਮੇਰੀ ਸੁਣੋ ਗੱਲ, ਜਦੋਂ ਭਾਬੀ ਆ ਜਾਂਦੀ ਆ ਨਾ, ਉਹਨੂੰ ਉਸੇ ਵੇਲੇ ਪੁੱਛੋ ਵੀ ਕੀ ਕਰਕੇ ਆਈ ਆ ਉੱਥੇ ਕਿ ਨਹੀਂ।
ਦੱਸ, ਉਹਨੇ ਤੇਰੀ ਗੱਲ ਦੇ ਵਿੱਚ ਨਹੀਂ ਆਉਣਾ, ਭਾਵੇਂ ਜੋ ਮਰਜ਼ੀ ਮੈਂ ਕਹਿ ਲਾਂ।
ਤੇ ਮੁੜ ਕੇ ਮੈਨੂੰ ਨਾ ਕਿਹੋ ਵੀ ਮੁੰਡਾ ਗਲਤ ਜਾਂ ਕੁੜੀ ਗਲਤ ਵਾ, ਫੇਰ ਨਾ ਆਖੇ ਕੋਈ ਗਲਤ ਕਦਮ ਚੁੱਕਿਆ ਗਿਆ ਤੇ।
ਤਾਂ ਹੌਸਲਾ ਰੱਖ, ਕਿੱਧਰ ਦੀ ਅੱਗ ਲੱਗੀ ਤੈਨੂੰ? ਟਾਈਮ ਤੇ ਲੱਗਦਾ ਹੀ ਇਹੋ ਜਿਹੇ ਕੰਮਾਂ ਨੂੰ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਉਹ ਆਉਣ ਵਾਲੇ ਹੀ ਆ ਨਾ, ਉਹਨਾਂ ਨਾਲ ਗੱਲ ਕਰੋ ਪਹਿਲਾਂ।
ਤੇ ਜੇ ਤੈਨੂੰ ਮੇਰੇ ਤੇ ਨਹੀਂ ਨਾ ਯਕੀਨ ਆਉਂਦਾ, ਸਿੱਧੀ ਗੱਲ ਤੂੰ ਆਪ ਹੀ ਕਰ ਲੈ, ਇੰਨਾ ਔਖਾ ਵਾਂ ਤੇ। ਗੱਲ ਕਰੋ ਗੱਲ ਕਰੋ, ਜਿੱਦਾਂ ਤੂੰ ਜ਼ਬਾਨ ਚਲਾਉਂਦੇ ਆ ਇਦਾਂ ਹੀ ਉਹ ਚਲਾਉਂਦੀ ਮੇਰੇ ਗਾੜੀ। ਮੈਂ ਤੁਹਾਡੇ ਸਾਰਿਆਂ ਕੋ ਬੇਇੱਜ਼ਤੀ ਕਰਾਉਣ ਨੂੰ ਹੀ ਆ।
ਮੈਨੂੰ ਨਹੀਂ ਜੇ ਇਹ ਗੱਲ ਦਾ ਪਤਾ।
ਨਹੀਂ, ਜਦੋਂ ਇਹ ਸਿਆਪਾ ਪਾਇਆ ਸੀ ਮੈਨੂੰ ਪੁੱਛ ਕੇ ਪਾਇਆ ਸੀ? ਤੁਰਿਆ ਰਹਿਣਾ, ਕਦੀ ਗੱਡੀ ਲੈ ਕੇ ਕੁੜੀ ਦਾ ਮਗਰ ਚਲ ਗਿਆ, ਕਦੀ ਮੋਟਰਸਾਈਕਲ ਲੈ ਕੇ ਚਲ ਗਿਆ। ਪਿਓ ਤੇਰਾ ਵੱਖ ਖਿਜਣ ਡਿਆ ਵਾ, ਭਰਾ ਤੇਰਾ ਵੱਖ ਖਿਜਣ ਡਿਆ ਵਾ।
ਤੇ ਉਹ ਉਦਾਂ ਵੀ ਖਿੱਚਦੇ ਰਹਿੰਦੇ ਆ ਕਿ ਇਹੋ ਗੱਲ ਤੋਂ ਖਿਜਣ ਡੇ ਆ? ਉਦਾਂ ਕਿਹੜੇ ਹਟਦੇ ਆ?
ਇਸੇ ਗੱਲ ਤੋਂ ਹੀ ਖਿੱਚਦੇ ਹੀ ਉਹ। ਉਹਨਾਂ ਨੂੰ ਪਤਾ ਸੀ ਤੇਰੀਆਂ ਕਰਤੂਤਾਂ ਦਾ ਵੀ ਤੂੰ ਕੋਈ ਚੰਦ ਚੜਾਉਣਾ ਵਾ।
ਮੈਨੂੰ ਇਸ ਗੱਲ ਦਾ ਨਹੀਂ ਪਤਾ, ਉਹਨਾਂ ਨਾਲ ਗੱਲ ਕਰੋ ਤੇ ਤੁਸੀਂ ਹੱਲ ਕਰੋ ਤੁਸੀਂ ਗੱਲ ਦਾ।
ਤੇ ਮੇਰੀ ਗੱਲ ਸੁਣ, ਤੇਰੀ ਵੀ ਭਾਬੀ ਲੱਗਦੀ, ਤੂੰ ਸਿੱਧੀ ਗੱਲ ਕਰ ਲਾ।
ਮੈਂ ਨਹੀਂਗਾ ਉਹਨਾਂ ਨੂੰ ਪੁੱਛਣਾ, ਤੁਸੀਂ ਪੁੱਛੋ।
ਆਹੋ, ਇਹ ਜਿਹੜਾ ਫਾਹ ਵਾ ਨਾ ਮੇਰੇ ਗੱਲ 'ਚ ਪਾ ਵੀ ਜਿੱਥੋਂ ਗੱਲਾਂ ਕਰਾਉਣੀਆਂ ਤੂੰ ਹੀ ਗਾੜੀ ਹੋ।
ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ, ਕਦੀ ਕੋਹ ਤੇ ਕਦੀ ਕੋਹ। ਤੁਸੀਂ ਭਾਬੀ ਨਾਲ ਗੱਲ ਕਰਕੇ ਤੇ ਮੇਰਾ ਵਿਆਹ ਦੀ ਤਿਆਰੀ ਕਰੋ, ਸਿੱਧੀ ਗੱਲ ਤੁਹਾਨੂੰ ਮੈਂ ਦੱਸਤੀ ਜੀ।
ਹਾਏ ਹਾਏ, ਮੁੰਡੇ ਨੇ ਤਾਂ ਹੱਥ ਹੀ ਚੁੱਕ ਲਈ ਆ। ਵਿਆਹ ਕਰੋ ਵਿਆਹ ਕਰੋ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿੱਦਾਂ ਗੱਲ ਉਹਦੇ ਨਾਲ ਕਰਾਂ।
ਰਮਨ ਬੜਾ ਬੋਲਣ ਡਿਆ ਚੀਚੀ, ਕੀ ਕਹਿੰਦਾ ਵੇ ਹੁਣ? ਕੀ ਕਹਿੰਦਾ ਇਹ?
ਕਹਿਣਾ ਇਹਨੇ ਕੀ ਆ, ਉਹਨੂੰ ਅੱਗ ਲੱਗੀ ਵਿਆਹ ਦੀ ਵੀ ਹੁਣ ਵਿਆਹ ਹੋ ਜੇ ਛੇਤੀ ਨਾਲ। ਤੁਸੀਂ ਆਪ ਸਿਆਣੇ ਜੇ, ਆਂਦਾ ਵਾ ਵੀ ਭਾਬੀ ਨੂੰ ਕਹੋ। ਭਾਬੀ ਨੂੰ ਮੈਂ ਕਿਹੜੇ ਮੂੰਹ ਨਾਲ ਕਵਾਂ? ਜਦੋਂ ਰਿਸ਼ਤੇ ਦੀ ਗੱਲ ਜੇ ਨਹੀਂ ਸੀ ਚੱਲੀ, ਭਾਬੀ ਤੋਂ ਉਦੋਂ ਆਂਦੀ ਹੁੰਦੀ ਸੀ ਵੀ ਇਹ ਕੰਮ ਧੰਦਾ ਕੋਈ ਨਹੀਂ ਕਰਦਾ ਤੇ ਇਹਨੂੰ ਕੁੜੀ ਕਿੰਨੇ ਦੇਣੀ ਆ। ਹੁਣ ਇਹਦੀ ਗੱਲ ਦੇ ਵਿੱਚ ਉਹ ਆਊਗੀ?
ਉਹ ਮੇਰੀ ਗੱਲ ਸੁਣ, ਤੈਨੂੰ ਜੋ ਕਹਿੰਦਾ ਵਾ ਤੇ ਇਹ ਆਪ ਡਾਇਰੈਕਟ ਕਿਹਾ ਭਾਬੀ ਨੂੰ, ਇਹਦੀ ਕਿਹੜੀ ਮੰਨਦੀ ਨਹੀਂ ਉਹ?
ਇੰਨੀ ਗੱਲ ਇਹ ਕਰ ਹੀ ਨਹੀਂ ਸਕਦਾ ਉਹਨਾਂ ਦੇ ਨਾਲ, ਕਦੀ ਉਹਨਾਂ ਦੇ ਆਖੇ ਲੱਗਾ? ਹੁਣ ਕਿੱਦਾਂ ਗੱਲ ਕਰੇ?
ਉਹ ਚੱਲ ਕਹਿ ਕੇ ਤੇ ਵੇਖੇ, ਨਾ ਲੱਗੇ ਤੇ ਨਹੀਂ ਸਹੀ।
ਹੁਣ ਮੇਰੇ ਗੱਲ ਪੈਣ ਡਿਆ ਵੀ ਤੂੰ ਮਾਤਾ ਗੱਲ ਕਰ, ਮੈਂ ਗੱਲ ਕਿੱਦਾਂ ਕਰਾਂ? ਤੇ ਤੁਸੀਂ ਗੱਲ ਕਰੋ ਹਾਂ।
ਕਿਹਦੇ ਨਾਲ ਕਰਾਂ?
ਜੋ ਬੰਨਾ ਤੇ ਜੋਤ ਨਾ।
ਰਮਨ ਮੇਰੀ ਗੱਲ ਸੁਣ, ਠੀਕ ਆ, ਉਹ ਮੇਰੀ ਇੱਜ਼ਤ ਕਰਦੇ, ਮੇਰੀ ਮੰਨਦੇ ਆ ਗੱਲ, ਪਰ ਮੈਂ ਇਹਦੀ ਗੱਲ 'ਚ ਨਹੀਂ ਆਉਣਾ, ਤੈਨੂੰ ਮੈਂ ਦੱਸਦਾ।
ਦੱਸ ਕੀ ਆ, ਵਿਆਹ ਹੋ ਗਿਆ, ਸਾਰੇ ਕੰਮ ਠੀਕ ਹੋ ਜਾਣੇ ਆ।
ਔਰ ਰਮਨ ਮੈਨੂੰ ਤੇ ਇਹ ਆ ਵੀ ਕੀ ਪਤਾ ਕੁੜੀ ਵਾਲਿਆਂ ਦਾ ਘਰ ਬਾਹਰ ਵੀ ਹੈਗਾ ਕਿ ਹੈ ਨਹੀਂ, ਇਹ ਕੀ ਕਰਦਾ ਫਿਰਦਾ।
ਉਹ ਕੁਛ ਨੀ ਗਾ ਕਰਦਾ, ਤੁਹਾਡੀ ਦੋਵੇਂ ਜੀ ਮੰਨਦੇ ਆ, ਆਉਂਦੇ ਆ ਨਾ, ਤੇ ਤੁਸੀਂ ਕਰੋ ਗੱਲ ਉਹਨਾਂ ਦੇ ਨਾਲ ਵੀ ਜਿੱਦਾਂ ਵੀ ਹੁੰਦਾ ਧੀਏ ਵਿੱਚ ਪੈ ਕੇ ਰਿਸ਼ਤਾ ਕਰਾਏ, ਸਿਰੇ ਚਾੜਨਾ ਵਾ ਕਿਸ ਤਰ੍ਹਾਂ।
ਮੇਰੀ ਇੱਕ ਗੱਲ ਸੁਣੋ, ਹੁਣ ਤੇ ਉੱਥੇ ਜਿਹੜਾ ਚਾਚੇ ਤਾਏ ਦੇ ਜਿੰਨੇ ਹੈਗੇ ਲਾਗੇ ਆਂਢ ਗੁਆਂਢ ਤੇ ਉਹਦੀ ਇੱਜ਼ਤ ਕਰਦੇ ਆ ਜਦੋਂ ਜਾਂਦੀ ਆ, ਤੇ ਭਲਕੇ ਇਹੋ ਜਿਹਾ ਕੰਮ ਹੋ ਗਿਆ ਤੇ ਇਹਨੂੰ ਕਿਸੇ ਨੇ ਕਮਾਉਣਾ ਮੁੜ ਕੇ, ਤੇ ਉਹਨੇ ਕਹਿਣਾ ਡੈਡੀ ਤੁਹਾਡੇ ਕਹਿਣ ਤੇ ਮੈਂ ਇਹ ਕੰਮ ਕੀਤਾ ਸੀ।
ਫਿਰ ਤੁਸੀਂ ਕੀ ਚਾਹੁੰਦੇ ਜੇ?
ਵੀ ਮੁੰਡੇ ਦਾ ਵਿਆਹ ਤੋਂ ਬਾਅਦ ਘਰ ਉੱਜੜ ਜੇ? ਸਗੋਂ ਪਿਓ ਤੇ ਆਪ ਗਾਂਹ ਹੋ ਕੇ ਸਾਰੇ ਕੰਮ ਕਰਦੇ ਆ। ਤੇ ਮੇਰੀ ਗੱਲ ਸੁਣੋ, ਘਰ ਦੀ ਕੋਈ ਗੱਲ ਨੀ ਗੀ। ਆਂਦੇ ਵੀ ਕੋਠੀ ਬੜੀ ਤਗੜੀ ਪਾਈ ਆ ਕੁੜੀ ਵਾਲਿਆਂ ਨੇ, ਕੁੜੀ ਦਾ ਭਰਾ ਇੱਕ ਬਾਹਰ ਵਾ, ਸੌਖੇ ਆ ਬੰਦੇ।
ਉਹ ਜੇ ਉਹ ਸੌਖੇ ਏਡੇ ਤੇ ਉਹ ਕੁੜੀ ਨੇ ਕੀ ਵੇਖਿਆ? ਇਹ ਕੰਮ ਨਹੀਂ ਕਰਦਾ ਕੋਈ ਕਾਰਨ, ਉਹਨੇ ਭੁੱਖੀ ਮਰਨਾ ਮੁੜ ਕੇ ਭਲਕੇ ਇੱਥੇ ਆਣ ਕੇ।
ਉਹ ਨਹੀਂ ਭੁੱਖੀ ਮਰਦੀ, ਸਾਡਾ ਪੈਲੀ ਬੰਨਾ ਹੈ ਨਹੀਂਗਾ ਇੱਥੇ।
ਤੇ ਜਦੋਂ ਇਹਨੇ ਕੰਮ ਹੀ ਨਹੀਂ ਕਰਨਾ, ਪੈਲੀ ਬੰਨੇ ਨੂੰ ਕੀ ਕਰਨਾ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਕਹਿਣ ਦੀ ਬਜਾਏ ਸਗੋਂ ਹਾਂ ਨਾ ਨਾ ਹੀ ਕਰੀ ਜਾਣ ਡਏ ਜੇ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਕਰਦਾ ਇਹਨਾਂ ਨਾਲ ਗੱਲ, ਸਲਾਹ ਕਰ ਲੈਂਦੇ ਆ ਜੋਬਨ ਹੋਣਾ ਨਾ, ਜੋਤ ਨਾਲ ਬਹਿ ਕੇ।
ਆਹੋ, ਆਉਂਦੇ ਆ ਤੇ ਕਰੋ ਗੱਲ ਇਹਨਾਂ ਨਾਲ।
ਚੱਲ ਕਰਦੇ ਆ ਫਿਰ ਇਹਨਾਂ ਨਾਲ ਗੱਲਬਾਤ।
ਜੋਤ, ਪੁਰਾਣੇ ਘਰ ਆਓ ਤੇ ਮੇਰੀ ਗੱਲ ਸੁਣ।
ਠੀਕ ਹੈ।
ਯਾ।
ਪਤਾ ਨਹੀਂ ਮੰਮੀ ਡਏ ਆ ਸੱਦਣ, ਹੁਣ ਆਉਂਦਿਆਂ ਨੂੰ ਪਤਾ ਨਹੀਂ ਨਵਾਂ ਸਿਆਪਾ ਕੀ ਰੰਭ ਕੇ ਰੱਖਿਆ।
ਦੱਸਿਆ ਨਹੀਂ ਕੁਛ?
ਕਿੱਥੋਂ ਸੁਣ ਕੇ ਆਉਣੀ ਆ, ਫਿਰ ਦੱਸਣੀ ਆ।
ਜਾ ਤੂੰ ਸੁਣ ਕੇ।
ਕਹਿ ਤੇ ਆਈ ਆ, ਪਤਾ ਨਹੀਂ ਕਿਸ ਮੂੰਹ ਬੋਲਣਾ ਇਹਨੇ ਵੀ, ਪੇਕਿਆਂ ਤੋਂ ਆਈ ਹਵਾ ਤੇ ਇਹਦੀ ਵਿਗੜੀ ਹੋਣੀ ਆ। ਨੀ ਕੱਲੀ ਤੁਰੀ ਆਉਣ ਡਈ ਆ, ਜੋਬਨ ਨੂੰ ਆਵਾਜ਼ ਮਾਰ।
ਮੰਮੀ, ਕੋਈ ਗੱਲ ਹੋਈ ਆ?
ਆਹੋ ਗੱਲ ਵਾ, ਕੋਈ ਸਲਾਹ ਕਰਨੀ ਆ। ਜੋਬਨ ਨੂੰ ਆਵਾਜ਼ ਮਾਰ ਤੇ ਆਪਣੇ ਪਿਓ ਨੂੰ ਸੱਦ ਕੇ ਲਿਆ।
ਐਡੀ ਕਿਹੜੀ ਸਲਾਹ ਜਿਹੜੀ ਤੁਸੀਂ ਆਉਂਦਿਆਂ ਹੀ ਡੈ ਪਏ ਜੇ?
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਜ਼ਬਾਨ ਤੇਰੀ ਏਦਾਂ ਹੀ ਚੱਲਣੀ ਆ, ਤੇ ਉਹੀ ਜਵਾਬ ਤੂੰ ਦਿੱਤਾ ਮੈਨੂੰ।
ਅੰਮਾ, ਕੀ ਗੱਲ ਹੋਈ ਆ?
ਬਹਿ ਜਾਓ, ਦੱਸਦੀ ਆ।
ਬਹਿ ਜਾ ਜੋਤ।
ਮੇਰੀ ਗੱਲ ਸੁਣ, ਮੈਂ ਤੈਨੂੰ ਸਵੇਰੇ ਜਾਣ ਲੱਗੇ ਨੂੰ ਵੀ ਕਿਹਾ ਸੀ ਵੀ ਜੋਤ ਨਾਲ ਗੱਲ ਕਰੀ, ਤੇ ਤੂੰ ਗੱਲ ਕੀਤੀ ਇਹਦੇ ਨਾਲ ਸਾਰੀ?
ਉਹ ਗੱਲ ਕੀ ਕਰਨੀ, ਗੱਲ ਤੇ ਮੈਂ ਉਦੋਂ ਕਰ ਲਈ ਸੀਗੀ।
ਹਾਂ।
ਪਰ ਇਹ ਨਹੀਂ ਜੇ ਮੰਨਦੀ, ਹੁਣ ਕਰ ਲਓ, ਤੁਹਾਡੇ ਸਾਹਮਣੇ ਹੀ ਆ। ਤੇ ਮੈਂ ਵੀ ਨਹੀਂ ਜੇ ਗੱਲ 'ਚ ਹੱਕ 'ਚ ਹੈਗਾ, ਠੀਕ ਆ ਨਾ? ਮੁੜ ਕੇ ਜੇ ਸਾਡੀ ਉੱਥੇ ਕੋਈ ਗੱਲਬਾਤ ਹੋ ਗਈ ਤੇ ਮੈਂ ਆਪਣੇ ਸਹੁਰੇ ਨਹੀਂ ਜਾਇਆ ਕਰਨਾ। ਡੀ ਤੁਸੀਂ ਦੱਸੋ ਆਪ।
ਮੈਂ ਪੁੱਤ ਤੇਰੀ ਮਾਂ ਨੂੰ ਹਾਲ ਗੱਲ ਪਹਿਲਾਂ ਵੀ ਦੱਸੀ ਆ ਵੀ ਜੇ ਉੱਥੇ ਕੋਈ ਗੱਲਬਾਤ ਹੋ ਗਈ ਤੇ ਉਹਨੂੰ ਵੀ ਸਹੁਰੇ ਬਣ ਜੋਗਾ ਰਹਿਣ ਦੇਣਾ ਕਿ ਨਹੀਂ?
ਗੱਲ ਤੇ ਠੀਕ ਵਾ, ਪਰ ਹੱਲ ਤੇ ਹੁਣ ਤੁਸੀਂ ਟੱਬਰ ਨੇ ਸਾਰੇ ਨੇ ਸਲਾਹ ਕਰਕੇ ਹੀ ਕੱਢਣਾ ਇਸ ਗੱਲ ਦਾ।
ਵੇਖ ਲਓ ਜਿੱਦਾਂ ਠੀਕ ਲੱਗਦਾ, ਮੇਰੀ ਤਾਂ ਨਹੀਂ ਜੇ ਭਾਈ ਕੋਈ ਵੀ।
ਦੱਸ ਜੋਤ।
ਮੰਮੀ, ਮੈਂ ਤੇ ਨਹੀਂ ਇਹ ਗੱਲ ਚਾਹੁੰਦੀ, ਕਿਉਂਕਿ ਮੈਨੂੰ ਤਾਂ ਤੁਸੀਂ ਅੱਗੇ ਨਹੀਂ ਚੰਗਾ ਸਮਝਦੇ। ਪੇਕਿਆਂ ਤੱਕ ਤੇ ਮਿਹਣੇ ਪਹਿਲਾਂ ਹੀ ਵੱਜਦੇ ਆ, ਤੇ ਮੈਂ ਉੱਥੋਂ ਰਿਸ਼ਤਾ ਕਰਾ ਕੇ ਤੇ ਮੁੜ ਕੇ ਆਪਣੀ ਬੇਇੱਜ਼ਤੀ ਉੱਥੇ ਫੇਰ ਕਰਾਵਾਂ?
ਤੈਨੂੰ ਮੈਂ ਕੀ ਕਿਹਾ ਵਾ? ਤੂੰ ਮੈਨੂੰ ਇਹ ਦੱਸ ਵੀ ਬੰਦੇ ਕਿੱਦਾਂ ਦੇ ਹੋ, ਘਰ ਬਾਰ ਕਿੱਦਾਂ ਦਾ ਉਹਨਾਂ ਦਾ?
ਮੰਮੀ, ਮੈਨੂੰ ਨਹੀਂ ਪਤਾ, ਮੈਂ ਕਿਹੜਾ ਉਹਨਾਂ ਦੇ ਘਰ ਨਿੱਤ ਜਾਂਦੀ ਆ। ਪਿੰਡ ਗਈ ਆ 5-6 ਮਹੀਨੇ ਬਾਅਦ ਤਰਲੇ ਮਾਰ ਮਾਰ ਕੇ, ਮੈਂ ਕਿਹੜਾ ਰੋਜ਼ ਘਰੋਂ ਬਾਹਰ ਜਾਣ ਡਈ।
ਮੈਨੂੰ ਤੇਰੇ ਤੋਂ ਇਹੋ ਉਮੀਦ ਸੀ ਵੀ ਜ਼ਬਾਨ ਹੀ ਚਲਾਉਂਦੀ ਮੇਰੇ ਗਾੜੀ। ਤੂੰ ਦੱਸ ਜੋਬਨ, ਸਮਝਾਉਣਾ ਇਹਨੂੰ ਕਿ ਨਹੀਂ?
ਜਦੋਂ
ਉਹ ਮੰਮੀ, ਮੈਂ ਕੀ ਦੱਸਾਂ, ਡੈਡੀ, ਮੈਂ ਤੁਹਾਡੇ ਨਾਲ ਸਵੇਰੇ ਗੱਲ ਕੀਤੀ ਸੀ ਨਾ।
ਕੀਤੀ ਸੀ।
ਨਾਲੇ ਵੇਖੋ, ਗੱਲ ਤੇ ਇਦਾਂ ਵਾ ਵੀ ਜੇ ਕੰਮ ਹੋਵੇ ਬੜਾ ਵਧੀਆ ਤੇ ਫੇਰ ਤੇ ਅਸੀਂ ਗੱਲ ਕਰਦੇ ਵੀ ਚੰਗੇ ਲੱਗੀਏ। ਲਵਲੀ ਦਾ ਤਾਂ ਮੈਨੂੰ ਅੱਗੇ ਯਕੀਨ ਨਹੀਂ ਕੋਈ।
ਉਹ ਇਹ ਤੇ ਗੱਲ ਪੁੱਤ ਤੇਰੀ ਮਾਂ ਨੂੰ ਮੈਂ ਪਹਿਲਾਂ ਹਾਂ ਗੱਲਾਂ ਦੱਸੀਆਂ ਵਾ ਵੀ ਸਾਰਾ ਸਾਰਾ ਦਿਨ ਤੇ ਅੱਡੇ 'ਚ ਲੰਘਾਉਂਦਾ, ਤੇ ਜੇ ਭਲਕੇ ਵਿਆਹ ਕਰਨ ਤੋਂ ਬਾਅਦ ਵੀ ਨਾ ਉਹ ਸਮਝਿਆ ਤੇ ਫਿਰ ਉਹਨਾਂ ਨੂੰ ਉੱਥੇ ਬਣ ਜੋਗਾ ਰਹਿਣ ਦੇਣਾ ਕਿ ਨਹੀਂ?
ਹੈਂ, ਸਾਰਿਆਂ ਦੀ ਮਰਜ਼ੀ ਦੇ ਨਾਲ ਹੁੰਦਾ ਨਾ, ਹਨਾ, ਤੇ ਚਲੋ ਕੋਈ ਗੱਲ ਨਹੀਂ, ਫਿਰ ਅਸੀਂ ਗੱਲ ਕਰਦੇ ਵੀ ਚੰਗੇ ਲੱਗਦੇ ਹੈਂ।
ਹਾਂ,
ਨਾਲੇ ਰਿਸ਼ਤੇਦਾਰ ਵਿੱਚ ਹੁੰਦੇ, ਉਹਨਾਂ ਨੂੰ ਵੀ ਸ਼ਰਮ ਸੰਗ ਹੁੰਦੀ ਕਿਸੇ ਦੀ, ਹਨਾ।
ਤਾਂ ਉਹ ਤੇ ਹੈ ਹੀ ਹੈ।
ਸਾਨੂੰ ਅਜੇ ਵੀ ਕੋਈ ਦਿੱਕਤ ਨਹੀਂ ਹੈਗੀ ਵੀ ਆਪਣੀ ਮਰਜ਼ੀ ਨਾਲ ਕਰਾਉਣ ਦਿਆ ਵਾ, ਦਿੱਕਤ ਤੇ ਇਸੇ ਗੱਲ ਦੀ ਆ ਵੀ ਆ ਹੱਥੀਂ ਕੁਝ ਨਹੀਂ ਕਰਦਾ।
ਮੁੜ ਕੇ ਇਹ ਗੱਲੋਂ ਗੱਲਾਂ ਹੋਣੀਆਂ ਵਾ।
ਹੁਣ ਤੁਸੀਂ ਸਾਰਾ ਟੱਬਰ ਗੱਲਾਂ ਕਰੀ ਜਾਣ ਡੇ ਜੇ ਨਾ, ਜੇ ਉਹਨੇ ਕੱਲ ਨੂੰ ਉਦਾਂ ਦਾ ਕੋਈ ਕਦਮ ਚੁੱਕ ਲਿਆ ਨਾ, ਫੇਰ ਸਿਰ 'ਚ ਸਵਾਹ ਪਾ ਕੇ ਤੇ ਫੇਰ ਇਹ ਕੰਮ ਕਰੋਗੇ, ਫੇਰ ਚੰਗੇ ਰਹੋਗੇ?
ਮੰਮੀ, ਤੁਸੀਂ ਪੈ ਜਾਂਦੇ ਜੇ ਕਾਹਲੇ ਗੱਲ ਗੱਲ ਤੇ, ਮਸਲੇ ਏਦਾਂ ਹੱਲ ਨਹੀਂ ਹੁੰਦੇ ਹਰ ਗੱਲ ਦੇ। ਮੰਮੀ ਜੀ, ਘਰ 'ਚ ਸਲਾਹ ਕਰਨੀ ਹੁੰਦੀ ਆ ਨਾ, ਕਿਸੇ ਨੂੰ ਤਰੀਕੇ ਨਾਲ ਕਹੀਦਾ ਵਾ। ਤੁਸੀਂ ਤੇ ਤਾਨੇ ਮਾਰ ਮਾਰ ਕੇ ਗੁੱਸੇ ਹੋ ਹੋ ਕੇ ਜਿੱਦਾਂ ਕਿਸੇ ਕੋ ਬੜਾ ਔਖਾ ਕੰਮ ਕਢਵਾਉਣਾ ਹੁੰਦਾ।
ਉਦਾਂ ਤੁਸੀਂ ਮੰਨਦੇ ਵੀ ਕਿੱਥੇ ਜੇ? ਪਿਆਰ ਨਾਲ ਤਾਂ ਮੈਂ ਕਿਹਾ ਸੀ ਜੋਬਨ ਨੂੰ ਵੀ ਸਮਝਾ ਉਹਨੂੰ ਤੇ ਇਹ ਗੱਲ ਦਾ ਹੱਲ ਕਰਕੇ ਫੇਰ ਆਇਓ।
ਮੰਮੀ ਜੀ, ਜਦੋਂ ਰਿਸ਼ਤੇਦਾਰੀ 'ਚ ਗੱਲਾਂ ਹੁੰਦੀਆਂ ਆ ਨਾ, ਫਿਰ ਲੋਕੀ ਬੜੀ ਦੂਰ ਦੂਰ ਤੱਕ ਪੁੱਛਦੇ ਆ। ਮੈਂ ਉੱਥੇ ਕੀ ਕਵਾਂ ਜਾ ਕੇ ਵੀ ਮੁੰਡਾ ਵਿਹਲਾ ਵਾ?
ਨਹੀਂ ਦੱਸ, ਸਾਡਾ ਪੈਲੀ ਬੰਨਾ ਹੈ ਨੀਗਾ।
ਜਿਨ੍ਹਾਂ ਦੀਆਂ 10-10 ਕਿੱਲੇ ਪੈਲੀਆਂ ਵਾ ਨਾ, ਅੱਜ ਕੱਲ ਉਹਨਾਂ ਨੂੰ ਵੀ ਨਹੀਂ ਰਿਸ਼ਤੇ ਹੁੰਦੇ, ਇਹਨੂੰ ਤੇ ਫਿਰ 3 ਕਿੱਲੇ ਆਉਂਦੀ ਆ।
ਉਹ ਸਾਰੀਆਂ ਗੱਲਾਂ ਛੱਡੋ, ਮੇਰੀ ਗੱਲ ਸੁਣੋ। ਅਸੀਂ ਲਵਲੀ ਦੀ ਗੱਲ ਵਿੱਚ ਤੇ ਤਾਂ ਆਈਏ ਨਾ ਜੇ ਸਾਡੀ ਨਾਲੇ ਪਹਿਲਾਂ ਉਹਨੇ ਕਦੀ ਗੱਲ ਮੰਨੀ ਹੋਵੇ। ਜੇ ਕੋਈ ਕੰਮ ਕਹਿ ਦੋ, ਉੱਥੇ ਉਹਨੇ ਬਹਾਨਾ ਮਾਰਨਾ ਹੁੰਦਾ। ਜੇ ਕਹਿ ਦੋ ਕਿਤੇ ਜਾਣਾ ਵਾ, ਉੱਥੇ ਉਹਨੇ ਬਹਾਨਾ ਮਾਰਨਾ ਹੁੰਦਾ। ਉਹ ਆਪਣੀ ਦੁਨੀਆ 'ਚ ਮਸਤ ਰਹਿੰਦਾ ਵਾ।
ਉਹ ਜੋਬਨ, ਗੱਲਾਂ ਸਾਰੀਆਂ ਛੱਡੋ ਤੇ ਪੁੱਤ ਜਿੱਦਾਂ ਵੀ ਉਹਦਾ ਹੱਲ ਹੁੰਦਾ ਵਾ ਨਾ ਤੇ ਰਿਸ਼ਤਾ ਕਰਾਓ ਵਿੱਚ ਪੈ ਪੂਗੇ।
ਚਲੋ ਕੋਈ ਗੱਲ ਨਹੀਂ, ਵੇਖਦੇ ਜਾ ਜੋ ਚੱਲੀਏ।
ਚਲ।
ਵੇਖੀਆਂ ਜੇ ਉਹਨਾਂ ਦੀਆਂ ਗੱਲਾਂ, ਉਹਨਾਂ ਦਾ ਤਾਂ ਇਰਾਦਾ ਇਹੋ ਹੀ ਆ ਵੀ ਵਿਆਹ ਨਾ ਹੋਵੇ।
ਉਹ ਨਹੀਂ ਰਮਨ, ਹੁਣ ਮੈਂ ਕਿਹਾ ਤੇ ਹੈਗਾ ਦੋਵਾਂ ਜੀਆਂ ਨੂੰ, ਕੋਈ ਗੱਲ ਨਹੀਂ, ਕਰਾ ਦਿੰਦੇ ਆ।
ਕਰਾ ਕੇ ਦਿੰਦੇ ਆ, ਸੌ ਤਾਂ ਉਹਨਾਂ ਗੱਲ ਕੀਤੀ ਆ।
ਉਹ ਚੱਲ ਜੇ ਗੱਲਾਂ ਕਰਾ ਕੇ ਵੀ ਕਰਾ ਦੇਣ ਤੇ ਹੋਰ ਕੀ ਚਾਹੀਦਾ ਵਾ? ਉਹਨੂੰ ਕਿਸੇ ਨੇ ਕੁੜੀ ਉਹਦਾ ਦੇਣੀ ਆ।
ਨਾ ਕੀ ਗੱਲ ਆ, ਉਹ ਲੂਲਾ ਪਾਂਗਲਾ ਕੁੜੀ ਨਹੀਂ ਦੇਣੀ? ਤੁਸੀਂ ਪਿਓ ਹੋ ਕੇ ਹਾਂ ਗੱਲਾਂ ਕਰੀ ਜਾਣ ਡਏ ਜੇ।
ਜੋਤ, ਉਰੇ ਆ ਮਾੜਾ ਜਿਹਾ। ਆ ਵੇਖੇ ਮੰਮੀ ਉਹਨਾਂ ਦੇ ਕੰਮ ਕਿਦਾਂ ਦੇ।
ਆਹੋ, ਉਹ ਤੇ ਹੈਗਾ ਹੀ ਆ, ਹੁਣ ਕੀ ਕਰਨਾ।
ਕਿੰਨੀ ਵਾਰੀ ਸਮਝਾਇਆ ਵਾ ਤੇ ਹੁਣ ਨਹੀਂ ਹਟਦੇ ਤੇ ਕੀ ਕਰਨਾ ਵਾ?
ਚਲੋ ਵੇਖ ਲਓ, ਹੁਣ ਡੈਡੀ ਦੀ ਵੀ ਮੰਨਣੀ ਪੈਣੀ ਆ, ਮੰਮੀ ਦਾ ਤੇ ਕੋਈ ਜ਼ਿਆਦਾ ਯਕੀਨ ਨਹੀਂ ਆ। ਡੈਡੀ ਦੀ ਤੇ ਕਈ ਗੱਲ ਦਾ ਮਾਨ ਰੱਖਣਾ ਹੀ ਪੈਣਾ ਨਾ।
ਓਏ ਆਹੋ, ਮੈਂ ਵੀ ਇਹੋ ਸੋਚਣ ਡਿਆ ਵਾਂ ਵੀ ਚੱਲ ਵਿਆਹ ਤੋਂ ਬਾਅਦ ਤੇ ਜੋ ਹੋਣਾ ਸੋ ਹੋਣਾ। ਚਲੋ ਅਸੀਂ ਤੇ ਇਹੋ ਚਾਹੁੰਦੇ ਆ ਵੀ ਸਭ ਕੁਝ ਠੀਕ ਠੀਕ ਹੀ ਰਵੇ, ਹਨਾ, ਇਹਦੀ ਵੀ ਮੱਤ ਸਿੱਧੀ ਰਵੇ। ਪਰ ਜੇ ਵਿਆਹ ਤੋਂ ਪਹਿਲਾਂ ਹੀ ਕੋਈ ਇਹੋ ਜਿਹਾ ਪੁੱਠਾ ਕੰਮ ਕਰ ਲਿਆ ਇਹਨੇ ਤੇ ਫੇਰ ਕੀ ਕਰਾਂਗੇ?
ਚਲੋ ਵੇਖ ਲਓ ਫਿਰ, ਕਰ ਲਓ, ਪਰ ਇਹ ਆ ਵੀ ਮੈਂ ਫੇਰ ਤੁਹਾਨੂੰ ਇਹੀ ਕਹਿੰਦੀ ਆ ਵੀ ਮੈਂ ਉਧਰ ਮਾਸੀ ਹੁਣਾਂ ਵੱਲ ਨਹੀਂ ਕਹਿਣਾ।
ਉਹ ਆਪਾਂ ਇਦਾਂ ਕਰ ਲੈਂਦੇ ਆ, ਮਾਸੀ ਹੁਣਾਂ ਨਾਲ ਗੱਲ ਨਹੀਂ ਕਰਦੇ, ਕੋਈ ਹੋਰ ਬੰਦਾ ਵਿੱਚ ਪਾ ਕੇ ਨਾ ਤੇ ਆਪਾਂ ਚੱਲ ਕਰ ਲੈਂਦੇ ਆ।
ਅਸੀਂ ਹੋਰ ਕੋਈ ਵੇਖ ਲੈਨੇ। ਹਾਂ, ਆਹੋ, ਡੈਡ ਜੀ ਦੀ ਵੀ ਬਥੇਰੀ ਵਾਕਫੀ ਆ, ਪੁੱਛ ਲੈਨੇ ਅਸੀਂ ਕਰ ਲੈਨੇ ਸਲਾਹ, ਪਰ ਮੰਮੀ ਨਾਲ ਨਹੀਂ ਕਰਨੀ, ਮੰਮੀ ਕਾਹਲੇ ਬੜੇ ਪੈ ਜਾਂਦੇ ਆ।
ਹੈਂ, ਕੋਈ ਗੱਲ ਨਹੀਂ, ਮੈਂ ਅੰਮੀ ਨੂੰ ਕਹਿਣਾ ਵਾ ਜਾ ਕੇ ਵੀ ਕੋਈ ਗੱਲ ਨਹੀਂ ਆਪਾਂ ਕਰ ਦਿੰਦੇ ਆ, ਤੇ ਚੱਲ ਤੁਸੀਂ ਕਹਿ ਦਿਓ ਲਵਲੀ ਨੂੰ।
ਕਰ ਦਿੰਨੇ ਹੱਲ, ਕੰਮ ਨਿਬੜੂਗਾ, ਆਪੇ ਲੜਨ ਘੁਲਣ, ਬਾਅਦ ਚ ਮੰਮੀ ਤੇ ਨਾ ਸਾਨੂੰ ਕਹਿਣ ਵਾਲੇ ਬਣਨਗੇ।
ਉਹ ਜਿੱਦਾਂ ਹੋਊਗਾ ਵੇਖੀ ਜਾਊਗੀ। ਇਹ ਗੱਲ ਪਹਿਲਾਂ ਹੀ ਕਹਿ ਦੇਣੀ ਆ ਵੀ ਮੁੜ ਕੇ ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਨਾ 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 ਕੁੜੀ ਵਾਲੇ ਪਾਸਿਓਂ ਤੇ ਨਾ ਇਹਦੇ ਵਾਲੇ ਪਾਸਿਓਂ।
ਆਹ ਨਾ, ਜਦੋਂ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਉੱਥੇ ਹਨਾ, ਜਾਂ ਤੇ ਪਹਿਲਾਂ ਰਿਸ਼ਤੇਦਾਰੀ ਹੋਵੇ ਨਾ, ਵਿੱਚ ਜੀ ਹੋਣ ਤੇ ਸੰਗ ਸ਼ਰਮ ਹੁੰਦੀ ਆ, ਕੋਈ ਜੀ ਗੱਲ ਨਹੀਂ ਕਰਦਾ ਇਦਾਂ।
ਹੋਰ ਹੁਣ ਉਹ ਵੀ ਦੱਸਦੇ ਆ ਵੀ ਕੱਲੀ ਕੱਲੀ ਹੈਗੀ ਆ, ਅਗਲੀ ਕੀ ਪਤਾ ਕਿੱਦਾਂ ਦੀ ਆ। ਜਿਹੜਾ ਬੰਦਾ ਘਰ 'ਚ ਇਕੱਲਾ ਰਹਿਣ ਹੋਏ, ਉਹਨੂੰ ਹੁੰਦਾ ਵਾ ਵੀ ਮੈਂ ਇਕੱਲਾ ਹੀ ਆ। ਇੱਥੇ ਆ ਕੇ ਕਿੱਦਾਂ ਰਹੂਗੀ?
ਉਹ ਆਹੋ, ਇਦਾਂ ਤੇ ਖੁੱਲੀਆਂ ਵਗ ਗਈਆਂ, ਫਿਰ ਖੁੱਲੀਆਂ ਵਗ ਗਈਆਂ ਇਦਾਂ।
ਇੱਥੇ ਆ ਕੇ ਕਿੱਦਾਂ ਰਹੂਗੀ?
ਕੋਈ ਗੱਲ ਨਹੀਂ, ਤੂੰ ਇਦਾਂ ਕਰ, ਤੂੰ ਬਹਿ ਕਰ ਚੇਂਜ ਤੇ ਮੈਂ ਅੰਮੀ ਨਾਲ ਗੱਲ ਕਰਕੇ ਆਉਂਦਾ। ਮੈਂ ਕਹਿ ਦਿੰਦਾ ਫਿਰ ਕੋਈ ਨਹੀਂ, ਕਰਦੇ ਕੋਈ ਹੱਲ।
ਕਰ ਲਓ ਗੱਲ ਤੁਸੀਂ। ਪਤਾ ਨਹੀਂ ਇਹ ਮੁੰਡੇ ਨੇ ਕੀ ਕਰਕੇ ਹਟਣਾ ਹੀ ਆ, ਹਰ ਰੋਜ਼ ਇੱਕ ਪੱਤ ਪਾ ਕੇ ਰੱਖਦਾ ਵਾ।
ਮੰਮੀ ਜੀ
ਆ ਗਈ ਪੁੱਤ।
ਆਇਓ ਇੱਕ ਮਿੰਟ, ਮੇਰੀ ਗੱਲ ਸੁਣੋ।
ਹੂੰ।
ਜੋਤ ਨਹੀਂ ਹੈ ਇਹ ਕੰਮ ਨੂੰ ਮੰਨਦੀ, ਪਰ ਮੈਂ ਸਮਝਾਇਆ ਵਾ ਉਹਨੂੰ।
ਅੱਛਾ। ਹਾਂ।
ਮੈਂ ਕਿਹਾ ਵੀ ਚਲੋ ਵਿਆਹ ਤੋਂ ਬਾਅਦ ਤੇ ਜੋ ਹੋਣਾ ਸੋ ਹੋਣਾ ਵਾ, ਪਹਿਲਾਂ ਨਾ ਕਿਤੇ ਕੋਈ ਕੰਮ ਪੁੱਠਾ ਕਰ ਲੇ। ਤੇ ਆਪਾਂ ਇਦਾਂ ਕਰਦੇ ਆ, ਆਪਾਂ ਇਹਦੀ ਮਾਸੀ ਨੂੰ ਤੇ ਨਹੀਂ, ਪਰ ਹੋਰ ਕਿਸੇ ਨਾਲ ਗੱਲ ਕਰਕੇ ਤੇ ਇਹਦਾ ਕਰਾ ਦਿੰਦੇ ਆ।
ਚੱਲ ਪੁੱਤ, ਮੈਨੂੰ ਵੀ ਇਹੋ ਸ਼ਰਮ ਮਾਰਦੀ ਆ ਵੀ ਅਗਲਿਆਂ ਦੀ ਵੀ ਧੀ ਭੈਣ ਆ, ਕੋਈ ਦੋਵੇਂ ਜਣੇ ਪੁੱਠਾ ਕਦਮ ਚੁੱਕ ਲੈਣਗੇ, ਅਸੀਂ ਵੀ ਨੱਕ ਕਿੱਥੇ ਦਵਾਂਗੇ ਤੇ ਉਹ ਵੀ ਕਿੱਥੇ ਦੇਣਗੇ। ਲੋਕਾਂ ਨੇ ਕੱਲ ਨੂੰ ਕਹਿਣਾ ਆਪਣੇ ਘਰ ਧੀ ਹੈ ਨਹੀਂ ਆ ਨਾ, ਤਾਂ ਇਹੋ ਜਿਹੇ ਕੰਮ ਹੋਏ ਆ।
ਉਹ ਨਹੀਂ ਨਹੀਂ, ਚਲੋ ਅਸੀਂ ਵੀ ਇਹ ਗੱਲ ਸਮਝਦੇ ਆ ਵੀ ਚਲੋ ਜੇ ਮਰਜ਼ੀ ਨਾਲ ਵੀ ਕਰਾਉਣਾ ਵਾ ਤੇ ਸਾਨੂੰ ਉਹ ਗੱਲ 'ਚ ਕੋਈ ਦਿੱਕਤ ਨਹੀਂ ਹੈਗੀ, ਇਹ ਕੰਮ ਹੁੰਦੇ ਹੀ ਆਏ ਆ ਚਲੋ ਹਨਾ ਦੁਨੀਆ ਦੇ। ਪਰ ਗੱਲ ਇਹ ਆ ਵੀ ਵਿਆਹ ਤੋਂ ਬਾਅਦ ਇਹਨੂੰ ਕਹੋ ਫਿਰ ਆਪਣੇ ਪੈਰ ਸੰਭਲਣੇ ਪੈਣੇ ਤੈਨੂੰ।
ਤੇ ਆਪੇ ਸੰਭਲੂਗਾ ਫਿਰ, ਅਸੀਂ ਠੇਕਾ ਥੋੜਾ ਲਿਆ ਸਾਰੀ ਉਮਰ ਦਾ ਇਹਦਾ।
ਆਹੋ, ਕਿਉਂ ਉਹਨੇ ਵੇਖੋ ਉਹਨੇ ਆ ਕੇ ਖਰਚਾ ਵੀ ਮੰਗਣਾ, ਗਾਂ ਇਹਦੀ ਜੀਆ ਜੰਤ ਵੀ ਹੋਣੀ ਆ, 100 ਖਰਚੇ ਹੁੰਦੇ ਤੁਹਾਨੂੰ ਪਤਾ।
ਹਾਂ,
ਆਪਾਂ ਹੁਣ ਦੋਹੀਂ ਦੋਹੀਂ ਹੱਥੀਂ ਕਰਦੇ ਆ ਨਾ ਤੇ ਤਾਂ ਵੀ ਸਾਡੇ ਕੋਲ ਨਹੀਂ ਪੂਰੇ ਹੁੰਦੇ ਖਰਚੇ।
ਕੋਈ ਗੱਲ ਨਹੀਂ, ਇਹਨੂੰ ਭਾਲਾਂਗੇ ਤੇ ਸਾਰੇ ਜਣੇ ਆਪ ਬਵਾਂਗੇ, ਇਹਨੂੰ ਕਵਾਂਗੇ ਵੀ ਇਹ ਕੰਮ ਹੁਣ ਇਹ ਤੇਰਾ ਹੀ ਕਰ ਦਿੰਨੇ ਆ, ਤੇ ਜੇ ਕੱਲ ਨੂੰ ਖਰਚਾ ਸਾਡੇ ਕੋਲ ਭਾਲੇ ਵੀ ਅਸੀਂ ਸ਼ਹਿਰ ਜਾਣਾ ਵਾ ਤੇ ਇੰਨੇ ਹਜ਼ਾਰ ਦੇ ਦੋ, ਤਾਂ ਫਲਾਣੇ ਥਾਂ ਜਾਣਾ ਦੇ ਦੋ, ਉਹ ਕੰਮ ਸਾਡੇ ਕੋਲ ਨਹੀਂ ਬਣਨਾ।
ਆਹੋ, ਨਾ ਨਾ ਨਾ, ਉਹ ਨਹੀਂ ਕੰਮ ਹੋਣਾ, ਉਹ ਕੰਮ ਨਹੀਂ ਹੋਣਾ। ਤੇ ਇੱਕ ਚੀਜ਼ ਹੋਰ ਇਹਦੇ ਨਾਲ ਗੱਲ ਕਰ ਲਿਓ ਵੀ ਹੁਣ ਕਮਰਿਆਂ 'ਚ ਐਡਜਸਟਮੈਂਟ ਕਰਨੀ ਪੈਣੀ ਆ।
ਆਹ ਤਾਂ ਕਰੂਗਾ ਕਿ।
ਠੀਕ ਆ, ਕਮਰਾ ਵੇਖ ਲਓ ਵੀ ਇਹਨੂੰ ਕਿਹੜਾ ਦੇਣਾ ਵਾ, ਕਿਉਂਕਿ ਇੱਕ ਤੇ ਚਲੋ ਸਾਨੂੰ ਤੁਹਾਨੂੰ ਪਤਾ ਕੁੜੀ ਦਾ ਸਮਾਨ ਵਾ ਉਧਰ ਹਨਾ, ਤੇ ਜੇ ਉੱਥੋਂ ਸਾਰਾ ਸਮਾਨ ਚੁੱਕ ਕੇ ਫੇਰ ਕਿਤੇ ਰੱਖਿਆ ਤੇ ਫੇਰ ਉਹ ਵੀ ਖਲਾਰਾ ਪੈਣਾ।
ਹੂੰ ਹੂੰ।
ਤੇ ਜਿਹੜਾ ਸਟੋਰ ਵਾਲਾ ਕਮਰਾ ਨਾ, ਇਹਨੂੰ ਕਹੋ ਉਧਰ ਕਰ ਲਾ ਤੂੰ ਆਪਣਾ ਕੰਮ ਤੇ ਵੇਖ ਲਓ ਫਿਰ ਜਿੱਦਾਂ ਕਰਨੀ ਕਰ ਲਓ।
ਕੋਈ ਨਹੀਂ, ਕਰ ਲੈਨੇ ਗੱਲ।
ਹਾਂ, ਤੇ ਮੁੜ ਕੇ ਨਾ ਚਿੜਚਿੜ ਕਰੇ ਵੀ ਉਧਰ ਵੀ ਆਉਂਦੇ ਆ ਜਾਂ, ਕਿਉਂਕਿ ਸਟੋਰ 'ਚ ਸਮਾਨ ਸਾਰਾ ਪਿਆ ਵਾ, ਉਧਰ ਵੀ ਲਾਂਘਾ ਰਹਿਣਾ ਮੁੜ ਕੇ।
ਤੇ ਦੱਸ, ਉਹ ਤੇ ਹੁਣ ਲੰਘਣਾ ਹੀ ਆ ਜਿਹਨੇ ਕੋਈ ਆਪਣੀ ਚੀਜ਼ ਲੈਣੀ ਆ।
ਆਹੋ,
ਤੇ ਮੈਂ ਕਰ ਲੈਨੀ ਗੱਲ, ਤੇ ਚੱਲ ਇਹ ਕੰਮ ਕਰੋ ਤੇ ਮੁੜ ਕੇ ਆਪੇ ਕੰਮੇ ਲੱਗ ਜੂ ਕਿ ਹੋਰ ਕੀ ਕਰਨਾ ਵਾ।
ਕੋਈ ਗੱਲ ਨਹੀਂ, ਤੁਸੀਂ ਉੱਥੇ ਜਿੱਥੇ ਵੀ ਹੈਗਾ ਇਹਨਾਂ ਕਰੋ ਗੱਲ ਤੇ ਮੈਨੂੰ ਦੱਸਿਓ ਫਿਰ ਇਹ ਕੀ ਕਹਿੰਦਾ ਵਾ।
ਕੋਈ ਨਹੀਂ, ਮੈਂ ਜਾਣੀ ਕਰਦੀ ਇਹਨਾਂ ਗੱਲ।
ਆਹ, ਕਰ ਲਓ ਤੁਸੀਂ ਕਰ ਲਓ। ਚੱਲ ਯਾਰ ਗੱਲ ਹੋਈ ਹੋਊਗੀ ਨਾ ਤੇ ਇਹਨੂੰ ਫੰਦ ਲੱਗੂਗਾ ਮਸਾ।
ਵੇ ਤਿਆਰੀ ਆ ਕਿਤੇ ਜਾਣ ਦੀ ਹੁਣ?
ਉਹ ਮੰਮੀ ਨੇ ਸ਼ਹਿਰ ਜਾਣਾ ਸੀ ਮਾੜਾ ਜਿਹਾ।
ਹਾਂ, ਸਾਰੇ ਕੰਮ ਛੱਡ ਤੇ ਮੇਰੀ ਗੱਲ ਸੁਣ ਪਹਿਲਾਂ।
ਦੱਸੋ।
ਤੂੰ ਆਨਾ ਭਾਬੀ ਨਾਲ ਗੱਲ ਕਰੀ। ਪਹਿਲਾਂ ਤਾਂ ਦੋਵੇਂ ਜੀ ਨਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਉਹ ਨਹੀਂ ਮੰਨਦੇ, ਆਂਦੇ ਅਸੀਂ ਇਹਦੀ ਗੱਲ 'ਚ ਨਹੀਂ ਆਉਣਾ।
ਹੂੰ।
ਹੁਣ ਮੈਂ ਤਰਲੇ ਮਿੰਨਤਾਂ ਕਰਕੇ ਤਾਂ ਉਹਨਾਂ ਨੂੰ ਮਨਾਇਆ ਹੀ ਓ।
ਉਹ ਚੱਲ ਮੰਨ ਗਏ ਆ।
ਮੰਨ ਗਏ ਆ ਤੇ ਪਰ ਇੱਕ ਗੱਲ ਮੇਰੀ ਹੋਰ ਸੁਣ ਲਾ, ਆਹ ਬੈਡਰੂਮ ਇੱਧਰ ਵਾਲਾ ਉਹਨਾਂ ਕੋਲੋਂ ਤੇ ਤੈਨੂੰ ਉਹ ਸਟੋਰ ਵਾਲਾ ਮਿਲਣਾ ਹੀ। ਕੱਲ ਨੂੰ ਚਿੜ ਚਿੜ ਨਾ ਕਰਦਾ ਫਿਰੀ ਵੀ ਘੜੀ ਘੜੀ ਸਮਾਨ ਲੈਣ ਲੰਘਦੇ ਮੇਰੇ ਕਮਰੇ ਥਾਣੀ। ਹੁਣ ਦੱਸ ਦੇ ਸਾਨੂੰ।
ਉਹ ਮੰਮੀ ਲੰਘ ਜਾ ਕਰਨ, ਮੈਂ ਉਹਨਾਂ ਨੂੰ ਕਿਹਾ ਵਾ, ਜਦੋਂ ਸਮਾਨ ਹੀ ਉੱਧਰ ਪਿਆ ਤੇ ਉਹਨਾਂ ਲੈਣ ਨਹੀਂ ਜਾਣਾ ਉੱਥੇ।
ਦੂਜੀ ਗੱਲ ਇਹ ਹੀ ਓ, ਉਹ ਕਹਿੰਦੇ ਵੀ ਕੰਮ ਕਰਨਾ ਪੈਣਾ ਹੀ, ਕੱਲ ਨੂੰ ਵਿਆਹ ਹੋ ਗਿਆ ਖਰਚੇ ਜਾਣੇ ਤੇਰੇ ਬਾਅਦ, ਤੇ ਫਿਰ ਸਾਡੇ ਕੋਲ ਮੰਗਦਾ ਫਿਰੇਂਗਾ, ਸਾਡੀਆਂ ਬਾਵਾਂ ਖੜੀਆਂ ਹੀ ਓ।
ਕੋਈ ਗੱਲ ਨਹੀਂ, ਤੁਸੀਂ ਵਿਆਹ ਕਰੋ, ਮੈਂ ਭੁਗਤ ਲੂੰਗਾ ਆਪੇ।
ਹੁਣ ਤੂੰ ਕਹਿਣ ਡਿਆ ਭੁਗਤ ਲੂੰਗਾ, ਮੁੜ ਕੇ ਐਸੇ ਜ਼ਬਾਨ ਨਾਲ ਕਦੀ ਕਹਿਣਾ ਵਾ 10,000 ਦੇ ਦੋ ਫਲਾਣੇ ਥਾਂ ਜਾਣਾ ਵਾ, ਮੇਰੇ ਵੱਲ ਨੀ ਫਿਰ ਆਉਣਾ।
ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਤੁਸੀਂ ਮੇਰੇ ਹਿੱਸੇ ਦੀ ਪੈਲੀ ਦੇ ਦਿਓ, ਮੈਂ ਜੋ ਮਰਜ਼ੀ ਬੀਜਾਂ ਉਹਦੇ ਵਿੱਚ।
ਵੇਖਾਂ ਅਜੇ ਵਿਆਹ ਹੋਇਆ ਨਹੀਂ ਆ ਤੇ ਹਿੱਸੇ ਮੰਗਣ ਵੀ ਡਿਆ ਪਿਆ। ਤੈਨੂੰ ਹਿੱਸੇ ਤਾਂ ਅਸੀਂ ਦਵਾਂਗੇ, ਅਜੇ ਜੀਂਦੇ ਜਾਗਦੇ ਅਸੀਂ ਬੈਠੇ ਆ ਤੇ ਤੈਨੂੰ ਹਿੱਸੇ ਦੇ ਵੀ ਦਈਏ।
ਤੇ ਫਿਰ ਮੈਂ ਕਿੱਥੋਂ ਖਰਚਾ ਚਲਾਉਣਾ ਵਾ?
ਤੇ ਹੋਰ ਕੋਈ ਕੰਮ ਲੱਭ ਲਈ, ਤੈਨੂੰ ਪੜਾਇਆ ਲਿਖਾਇਆ ਏਡਾ ਕੀਤਾ, ਹਿੱਸੇ ਮੰਗਣ ਡਿਆ ਪਿਆ ਵਾਂ, ਸ਼ਰਮ ਕਰ ਤੇ ਇਹ ਗੱਲ ਕਹਿ ਵੀ ਮੰਮੀ ਕੋਈ ਗੱਲ ਨਹੀਂ, ਵਿਆਹ ਹੋ ਜੂ ਨਾ ਤੇ ਮੈਂ ਡੈਡੀ ਨਾਲ ਤੇ ਜੋਬਨ ਨਾਲ ਕੰਮ ਕਰਵਾਇਆ ਕਰੂੰਗਾ ਤੇ ਆਪਣਾ ਕੰਮ ਤਾਂ ਲੈ ਕੇ ਜਾਵਾਂਗੇ।
ਕੋਈ ਗੱਲ ਨਹੀਂ, ਮੈਂ ਲੱਭ ਲੂੰਗਾ। ਉਹ ਕੋਈ ਗੱਲ ਨਹੀਂ, ਮੈਂ ਕਰਿਆ ਕਰੂੰਗਾ ਕੰਮ, ਤੁਸੀਂ ਵਿਆਹ ਦੀ ਤੇ ਤਿਆਰੀ ਕਰੋ।
ਹਿੱਸੇ ਦੇ ਦੋ, ਹਿੱਸਾ ਦੇ ਕੇ ਤੇ ਪੈਲੀ ਵੇਚਣ ਡਾ ਦਈਏ ਤੈਨੂੰ ਵੀ ਉਹ ਵੇਚ ਲਾ ਹੁਣ।
ਉਹ ਜਾਓ, ਐਵੇਂ ਦਿਵਾਲੇ ਹੋ ਜਾਂਦੇ ਆਣ ਕੇ ਤੁਸੀਂ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਇਹਦਾ ਤਾਂ ਉਹਨਾਂ ਖੱਤੇ ਦਾ ਲੱਗਦਾ ਦਿਮਾਗ ਖਰਾਬ ਹੋ ਗਿਆ ਵਾ। ਇੱਕ ਪਾਸੇ ਕਹਿਣ ਡਿਆ ਵਿਆਹ ਕਰ ਦੋ, ਦੂਜੇ ਬੰਨੇ ਹਿੱਸੇ ਮੰਗਣ ਡਿਆ ਵਾ। ਡਰ ਤੇ ਮੈਨੂੰ ਵੀ ਲੱਗਣ ਡਿਆ ਵਾ। ਕਹਿ ਤੇ ਮੈਂ ਉਹਨਾਂ ਨੂੰ ਦਿੱਤਾ ਵਾ, ਮੁੜ ਕੇ ਇਹ ਨਾ ਹੋਵੇ ਘਰ ਦੇ ਵਿੱਚ ਅੰਤਰੀ ਕਲਾ ਪੈ ਜੇ, ਨਾ ਉਧਰ ਜੋਗੇ ਤੇ ਨਾ ਉਧਰ ਜੋਗੇ। ਪੁੱਤ ਪਿੰਡੋਂ ਆਇਆ ਫੋਨ?
ਹਾਂਜੀ ਅੰਮੀ ਜੀ, ਆਇਆ ਸੀ।
ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ।
ਵੀਰ ਦਾ ਆਇਆ ਬਾਹਰੋਂ ਫੋਨ?
ਹਾਂਜੀ, ਉਹਨਾਂ ਦਾ ਵੀ ਆਇਆ ਸੀ।
ਅੱਛਾ ਅੱਛਾ, ਤੇ ਤੁਸੀਂ ਜਾ ਕੇ ਫੇਰਾ ਫੂਰਾ ਪਾ ਆਉਣਾ ਸੀ ਪੁੱਤ।
ਹਾਂਜੀ। ਕੋਈ ਨਹੀਂ ਅੰਮੀ ਜੀ, ਚੱਲ ਜਾਂਦੇ ਇੱਕ ਦੋ ਦਿਨ ਤੱਕ।
ਆਹੋ, ਫੇਰਾ ਪਾਓ ਤੇ ਚੱਲ ਉਹਨਾਂ ਦਾ ਵੀ ਧਿਆਨ ਹੋਣਾ ਵਾ ਵੀ ਆਏ ਨੀਗੇ।
ਹਾਂਜੀ, ਨਹੀਂ ਕੋਈ ਨਹੀਂ, ਚੱਲ ਜਾਂਗੇ।
ਤੇ ਸਿਲਾਈ ਸਲੂਈ ਦੀ ਜਾਚ ਆ ਪੁੱਤ ਤੈਨੂੰ?
ਸਿਲਾਈ ਦੀ ਅੰਮੀ ਜੀ ਨਹੀਂ, ਸਾਡੇ ਨੀ ਗਾ ਇਹ ਵਾਲਾ ਕੰਮ ਸਿਖਾਇਆ ਸਖੂਇਆ ਵੀ।
ਅੱਛਾ,
ਜ਼ਿਆਦਾ ਪੜ੍ਹਾਈ ਵਾਲੀ ਆ।
ਠੀਕ ਠੀਕ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ, ਜੋਤ ਨੂੰ ਸਾਰੀ ਸਿਲਾਈ ਦੀ ਜਾਚ ਵਾ, ਕਰ ਲੈਂਦੀ ਸਾਰੇ ਕੰਮ ਉਹ ਆਪ ਹੀ। ਤੇ ਕੋਈ ਨਹੀਂ।
ਆ ਦੀਦੀ?
ਹਾਂ, ਆਪਣੇ ਵੀ ਸੀ ਲੈਂਦੀ, ਆਂਢ ਗੁਆਂਢੋਂ ਵੀ ਜਿਹੜੇ ਆਉਂਦੇ ਆ ਬੜੇ ਸੋਹਣੇ ਐਂ ਡਿਜ਼ਾਈਨ ਪਾ ਪਾ ਸੂਟ ਸੀਂਦੀ ਆ।
ਅੱਛਾ ਅੱਛਾ,
ਤੇ ਕੋਈ ਨਹੀਂ, ਤੂੰ ਵੀ ਉਹਦੇ ਕੋਲ ਸਿੱਖ ਲਈ ਜਾਚ।
ਠੀਕ।
ਇਹ ਆ ਵੀ ਹੱਥ ਸਿੱਧੇ ਹੋ ਜਾਂਦੇ ਬੰਦੇ ਦੇ, ਤੇ ਬਹੁਤੇ ਨਹੀਂ ਤਾਂ ਆਪਣੇ ਤਾਂ ਬੰਦਾ ਸੀ ਕੇ ਪਾ ਹੀ ਸਕਦਾ ਨਾ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਸਿੱਖ ਲਾਂਗੇ।
ਹਾਂ, ਤੇ ਹੋਰ ਜਿਹੜੀ ਕਿਸੇ ਚੀਜ਼ ਦੀ ਲੋੜ ਹੋਵੇ ਨਾ ਦੱਸ ਦਿਆ ਕਰ ਪੁੱਤ।
ਹਾਂਜੀ। ਨਹੀਂ ਕੋਈ ਗੱਲ ਨਹੀਂ, ਦੱਸ ਦਿਆ ਕਰੋ ਮੰਮੀ।
ਝਕੀਦਾ ਨਹੀਂ ਹੁੰਦਾ, ਹੁਣ ਤੇਰਾ ਘਰ ਵਾ ਏ।
ਮੰਮੀ ਜੀ, ਜੋਬਨਵੀਰ ਜੀ ਕੀ ਕਰਦੇ ਨੇ?
ਪੁੱਤ ਜੋਬਨ ਨਾ ਘਰ ਦੇ ਕੰਮ ਵਾਹੀ ਕਰਦਾ ਵਾ, ਤੇ ਬਾਕੀ ਉਹਨੇ ITI ਕੀਤੀ ਆ, ਸਾਰੇ ਕੰਮ ਜਾਣਦਾ ਵਾ ਉਹ।
ਅੱਛਾ। ਅੱਛਾ, ਚਲੋ ਵਧੀਆ ਆ।
ਹਾਂ,
ਤੇ ਬਾਕੀ ਪੈਲੀ ਪੂਲੀ ਕਿੰਨੀ ਕੁ ਆ?
ਪੈਲੀ ਪੁੱਤ 6 ਕਿੱਲੇ ਹੈਗੀ ਆ।
ਅੱਛਾ ਅੱਛਾ।
ਹਾਂ।
ਠੀਕ ਆ।
ਚੱਲ ਇਹ ਆ।
ਬਾਕੀ ਮੈਂ ਓਦਾਂ ਹੀ ਪੁੱਛਣ ਦੀ ਸੀ।
ਹਾਂ।
ਹਾਂਜੀ।
ਚੱਲ ਕੋਈ ਨੀ ਪੁੱਤ, ਅੱਜ ਕੱਲ 3-3 ਕਿੱਲੇ ਵੀ ਕਿੰਨੂੰ ਆਉਂਦੇ ਆ, ਪੈਲੀਆਂ ਤਾਂ ਲੱਭਣ ਨਹੀਂ ਡਈਆਂ।
ਹਾਂਜੀ ਹਾਂਜੀ। ਨਹੀਂ ਨਹੀਂ, ਬੜਾ ਵਧੀਆ ਅੰਮੀ ਜੀ, ਆਪਣਾ ਕੰਮ ਕਰਕੇ ਜੋ ਲੈ ਕੇ ਤੁਰੇ ਨੇ।
ਹਾਂ, ਬਾਕੀ ਤੂੰ ਦੱਸ ਪੁੱਤ, ਤੈਨੂੰ ਸਾਡਾ ਘਰ ਬਾਰ ਕਿੱਦਾਂ ਦਾ ਲੱਗਾ ਵਾ?
ਵਧੀਆ ਹੈ। ਹਾਂਜੀ ਅੰਮੀ ਜੀ, ਘਰ ਬੜਾ ਸੋਹਣਾ ਆ, ਬਹੁਤ ਸੋਹਣਾ ਲੱਗਾ।
ਹਾਂ ਜੀ, ਚੰਗੇ ਆ ਸਾਰੇ?
ਸਾਰੇ ਵਧੀਆ, ਠੀਕ ਠਾਕ।
ਚੱਲ ਪੁੱਤ, ਆਪ ਚੰਗੇ ਹੋਈਏ ਤਾਂ ਸਾਰੇ ਚੰਗੇ ਹੋਈਦਾ ਵਾ, ਹੈਨਾ?
ਹਾਂਜੀ।
ਤੇ ਰਲ ਮਿਲ ਕੇ ਦੋਵੇਂ ਭੈਣਾਂ ਏਦਾਂ ਕੰਮ ਧੰਦਾ ਕਰੀ ਜਾਇਓ ਤੇ ਟਾਈਮ ਲੰਘਦਾ ਜਾਣਾ ਵਾ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ ਅੰਮੀ ਜੀ।
ਦੋਵੇਂ ਜਾਣੀਆਂ ਤੁਸੀਂ ਹੈਗੀਆਂ ਜੇ।
ਹਾਂਜੀ। ਨਹੀਂ ਮੰਮੀ ਜੀ, ਘਰ ਤੇ ਬੜਾ ਸੋਹਣਾ ਆ, ਪਰ ਇਹ ਕੀ ਹੈਗਾ ਹਾਲੇ ਫਰਸ਼ ਹੀ ਆ ਨਾ।
ਕੋਈ ਨੀ ਪੁੱਤ, ਅਸੀਂ ਕਿਹਾ ਵੀ ਲਵਲੀ ਦਾ ਵੀ ਵਿਆਹ ਕਰਕੇ ਬਾਅਦ ਚੋਂ ਟਾਈਲਾਂ ਟੂਲਾਂ ਲਾਵਾਂਗੇ।
ਅੱਛਾ ਅੱਛਾ।
ਹੂੰ।
ਚਲੋ ਕੋਈ ਨਹੀਂ, ਜਦੋਂ ਲਵਾਓਗੇ ਨਾ ਤੇ ਜਿਹੜੀਆਂ ਸਾਡੇ ਪਿੰਡ ਲੱਗੀਆਂ ਉਹਦੇ ਨਾਲ ਦੀਆਂ ਲਵਾਵਾਂਗੇ।
ਚੱਲ ਪੁੱਤ, ਜਦੋਂ ਲਵਾਵਾਂਗੇ ਨਾ ਉਦਾਂ ਦੀਆਂ ਹੀ ਲਵਾ ਲਾਂਗੇ। ਚੱਲ ਮੈਂ ਬਾਹਰ ਕੰਮ ਵੇਖ ਲਾਂ।
ਆਹੋ, ਬੜੀਆਂ ਸੋਹਣੀਆਂ ਵਾ ਉਹ। ਇਹ ਤੇ ਮੈਨੂੰ ਕਹਿਣ ਦੇ ਸੀ ਕਿ ਸਾਨੂੰ ਇੱਕ ਇੱਕ ਜਾਣੇ ਨੂੰ ਪੰਜ ਪੰਜ ਕਿੱਲੇ ਆਉਂਦੇ ਆ, ਤੇ ਮੰਮੀ ਦੇ ਸਾਰੇ 6 ਕਿੱਲੇ ਕਹਿ ਗਏ ਆ। ਵੇਖੋ, ਕੋਈ ਨੀ, ਲੱਗ ਜੂ ਪਤਾ ਗਾੜੀ ਹੌਲੀ ਹੌਲੀ ਕੀ ਬਣਦਾ ਤੇ ਕੀ ਨਹੀਂ।
ਹਾਏ ਹਾਏ, ਕੁੜੀ ਤਾਂ ਮੈਨੂੰ ਬੜੀ ਤੇਜ਼ ਲੱਗਦੀ ਆ। ਮੈਂ ਜਿਹੜੀ ਗੱਲ ਕਹਿੰਨੀ ਆ ਨਾ, ਕਿਤੇ ਭੁੰਜੇ ਨਹੀਂ ਡਿੱਗਣ ਦਿੰਦੀ। ਇਹ ਜਿਹੀ ਥੱਲੇ ਫਰਸ਼ ਆ, ਜੇ ਫਰਸ਼ ਹੀ ਤੇ ਤੈਨੂੰ ਵਿਆਹ ਦੇ ਕਿੱਡੀ ਕੁ ਅੱਗ ਲੱਗੀ ਸੀਗੀ। ਉਦੋਂ ਆਂਦੇ ਸੀ ਦੋਵੇਂ ਜਾਣੇ ਵੀ ਅਸੀਂ ਮਾਰੀ ਚੱਲੇ ਆ, ਫਿਰ ਪੱਥਰ ਲੱਗ ਹੀ ਲੈਣ ਦੇਣਾ ਸੀ। ਇਹ ਮੇਰੇ ਪੇਕੇ ਬੜਾ ਵਧੀਆ ਲੱਗਾ ਵਾ, ਜਦੋਂ ਲਵਾਵਾਂਗੇ ਮੰਮੀ ਉਦਾਂ ਦਾ ਲਵਾਵਾਂਗੇ। ਚੱਲ ਕੋਈ ਨਹੀਂ, ਵੇਖ ਕੇ ਆਊਂ ਤੇਰੇ ਪੇਕੇ ਵੀ ਕੀ ਉੱਥੇ ਲੱਗਾ ਵਾ, ਫੇਰ ਤੈਨੂੰ ਦੱਸੂਗੀ। ਪੈਲੀ ਕਿੰਨੀ ਆਉਂਦੀ ਆ ਮੰਮੀ, ਆਹ ਕਿੱਦਾਂ ਵਾ, ਦੱਸ ਸਾਰੀਆਂ ਗੱਲਾਂ ਪੁੱਛਣ ਡਈ। ਦੋ ਦਿਨ ਆਈ ਨੂੰ ਹੋਏ ਈ ਓ। ਉਹੋ ਹੀ ਚੰਗੀ ਸੀ, ਉਹਦੇ ਮੈਂ ਗਲ ਵੀ ਪੈ ਜਾਂਦੀ ਹਾਂ, ਝਿੜਕ ਝੰਬ ਵੀ ਲੈਂਦੀ ਹਾਂ, ਤੇ ਚੱਲ ਜਵਾਬ ਵੀ ਮਾੜਾ ਮੋਟਾ ਦਿੰਦਾ ਹੀ ਆ ਨਿਆਣਾ। ਪਰ ਇਹ ਜਿਹੜੀ ਹੈ ਤੇ ਮੈਨੂੰ ਉਹ ਤੋਂ ਵੀ ਤੇਜ਼ ਲੱਗਦੀ ਆ। ਹਾਏ ਰੱਬਾ, ਇਹ ਲੱਗਦਾ ਵਾ ਵੀ ਘਰ ਵਿੱਚ ਕਲੇਸ਼ ਪਾਊਗੀ। ਚੱਲ ਕੋਈ ਗੱਲ ਨਹੀਂ, ਜੇ ਇਹ ਤੇਜ਼ ਵਾ ਨਾ ਤੇ ਰਮਨ ਤੂੰ ਵੀ ਕਿਹੜੀ ਘੱਟ ਵਾ। ਮੈਂ ਪਰਿਵਾਰ ਆਪਣਾ ਅੱਗੇ ਵੀ ਨਹੀਂ ਟੁੱਟਣ ਦਿੱਤਾ ਤੇ ਹੁਣ ਵੀ ਨਹੀਂ ਟੁੱਟਣ ਦੇਣਾ। ਕੋਈ ਨਹੀਂ, ਤੂੰ ਮਾਰਦੀ ਰਹੀਂ ਚਲਾਕੀਆਂ ਕਿੰਨੀਆਂ ਕੁ ਮਾਰਦੀ ਆ, ਦੂਜੀ ਨੂੰ ਸਮਝਾ ਦੂੰਗੀ, ਉਹ ਭੋਲੀ ਆ, ਉਹਨੇ ਮੇਰੇ ਵੱਲ ਹੋ ਜਾਣਾ ਝੱਟ। ਉਹਨੂੰ ਮੈਂ ਕਹੂੰ ਇਹਦੀਆਂ ਗੱਲਾਂ ਵਿੱਚ ਨਾ ਆਈ, ਇਹ ਥੋੜੀ ਥੋੜੀ ਮੈਨੂੰ ਤੇਜ਼ ਲੱਗਦੀ ਓ। ਮੁੰਡਾ ਤੇ ਮੇਰਾ ਅੱਗੇ ਹੀ ਨਿਕੰਮਾ ਸੀ, ਇਹ ਉਤੋਂ ਵੀ ਤੇਜ਼ ਆ ਗਈ ਓ।